ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਟੌਪ ਕਲਾਸ ਨਗੀਨੇ ਦਿਖਾਉਣੇ ਆ ਤੁਹਾਨੂੰ ਬੁਲਬੁਲ ਦੇ ਬੱਚੇ ਤੇ ਸਾਫ ਸੁਥਰੇ ਨਗੀਨਿਆਂ ਤੋਂ ਡਿਟੇਲ ਵੀਰ ਤੋਂ ਪੁੱਛਦੇ ਆ ਕਿੰਨਾ ਕੁ ਦੁੱਧ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ 99685 30253।
ਠੀਕ ਹੈ, ਅੱਜ ਆਪਾਂ ਦੋ ਨਗੀਨੇ ਲਿਆਂਦੇ ਲੱਭ ਕੇ hf ਦੇ ਤੇ ਹੈ ਚੰਗੇ ਦੁੱਧ ਵਾਲੇ,
ਹਾਂਜੀ ਹਾਂਜੀ ਹਾਂਜੀ। ਜਮਾ ਟੌਪ ਦੇ ਫਾਰਮ ਦੀਆਂ ਬੱਸੀਆਂ ਨੇ ਦੋਨੇ।
ਜਿਵੇਂ ਕਹਿੰਦਾ 10 ਚੱਕੀ ਗੱਡੀ ਆ ਗਈ ਦੁੱਧ ਵਾਲੀ, ਉਹ ਸਿਸਟਮ ਹਨਾ।
ਹਾਂਜੀ, ਬਸ ਉਹੀ ਚੱਕਰ ਆ ਜੀ। ਹਾਂਜੀ, ਇੱਕ ਜਗ੍ਹਾ ਤੋਂ ਲੈਂਦੇ।
ਠੀਕ ਹੈ, ਲਿਆਂਦੀ ਇੱਕ ਜਗ੍ਹਾ ਤੋਂ ਹੀ ਆ।
ਹਾਂਜੀ,
ਇਹਨਾਂ ਦਾ ਬਾਇਓ ਡਾਟਾ, ਸੀਮਨ ਕਿਹੜਾ, ਸਭ ਪਤਾ।
ਸਾਰਾ ਕੁਛ ਆਪਾਂ ਬਾਇਓਡਾਟਾ ਦੇਵਾਂਗੇ। ਪਿਛਲੀ ਵਾਰ ਤੂੰ ਆਪਣੀ ਪਰਸੋਂ ਵੀਡੀਓ ਪਾ ਕੇ ਗਿਆ ਤਿੰਨ ਚਾਰ ਬਹਿੜਾਂ ਦੀ, ਚਾਰੇ ਬੰਦਾ ਇੱਕ ਬੰਦਾ ਲੈ ਗਿਆ।
ਠੀਕ ਹੈ, ਠੀਕ ਹੈ,
ਜਮਾ ਟੌਪ ਦੇ ਫਾਰਮ ਦੇ ਸੀ, ਬੰਦੇ ਨੇ ਸਾਰਾ ਕੁਝ ਚੈੱਕ ਕਰਕੇ ਫੇਰ ਲੈ ਕੇ ਗਿਆ, ਡਾਕਟਰ ਨਾਲ ਲੈ ਕੇ ਆਏ ਸੀਗੇ।
ਠੀਕ ਹੈ। ਜਿਹੜੀ ਆਪਾਂ ਇਹ ਵੱਛੀ ਦੇਖੀ ਜਾਂਦੇ ਹੈਗੇ, ਤੇ ਇਹ ਸੂਆ ਹੁਣ ਵੀਰ ਕਿਹੜਾ ਸੂੰਦੀ ਆ?
ਹਾਂਜੀ, ਦੂਜਾ ਸੂਆ ਵੀਰੇ, ਰੀਜਨਲ।
ਦੂਜਾ ਸੂਆ।
ਹਾਂਜੀ,
ਤੇ ਦਿਨ ਕਿਆ ਕੁ ਬਾਕੀ ਆ ਇਹਦੇ?
ਦਿਨ ਮੰਨ ਕੇ ਚਲੋ ਵੀ 2 ਤਰੀਕ ਨੂੰ ਦਿਨ ਪੂਰੇ ਨੇ ਦੇ।
2 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ, ਹੁਣ ਸਵਾਲ ਇਹ PDFA ਸੀਮਨ ਦੀ ਆਪ ਆ, ਗਾਹਾਂ ਇਹਦੇ ਕੈਨਰ ਕੂਨਰ ਪਤਾ ਨੀ ਕੀ ਕਹਿੰਦਾ ਸੀ ਉਹ, can ਦਾ ਪਤਾ ਨੀ ਕਿਹੜੇ ਦਾ ਲੱਗਿਆ ਹੋਇਆ ਸੀਮਨ ਇਹਦੇ, ਉਹ ਕਨਫਰਮ ਕਰਕੇ ਦੇਵਾਂਗੇ।
ਕਿਹੜੇ ਸੀਮਨ ਦੀ ਆਪ ਆ ਇਹ? ਠੀਕ ਹੈ, ਠੀਕ ਠੀਕ, ਉਹ ਆਪਾਂ ਕਨਫਰਮ ਕਰ ਦਾਂਗੇ।
ਹਾਂਜੀ ਹਾਂ,
ਠੀਕ ਹੈ, ਕਿੰਨਾ ਦੁੱਧ ਦੱਸਿਆ ਮਾਲਕ ਨੇ ਪਹਿਲਾਂ?
ਮਾਲਕ ਨੇ ਪਲੂਣ ਨੇ ਦੁੱਧ ਦਿੱਤਾ ਵੀਰੇ ਨੇ 37 ਤੋਂ 38 ਕਿਲੋ।
ਠੀਕ ਹੈ,
ਹਾਂਜੀ, ਹੁਣ ਲੱਗੀ ਸਵਾਲਾਂ ਕਰਨਾ ਤੇ ਚਲੋ ਤੋਰ ਤੋਰ ਕੇ ਪਹਿਲਾਂ ਤੋਰ ਮੜੀ ਜੀ।
ਠੀਕ ਹੈ, ਭਲਾ ਪਾਉਣ ਲੱਗ ਗਈ ਹਨਾ।
ਹਾਂਜੀ ਹਾਂ, ਆ ਦੇਖੋ, ਜਮਾ ਕੁਛ ਨਹੀਂ ਕਹਿੰਦੀ, ਚਾਹੇ ਦੂਜੇ ਪਾਸੇ ਦੀ ਬਹਿ ਜਾ ਬਾਈ, ਚਾਹੇ ਐਂ ਬਹਿ ਜਾ, ਆਹ ਨੇ ਬਹਿੜਾ ਤਾਂ।
ਸਵਾਹ ਚੀਜ਼ ਦੇਖੋ ਜਮਾ। ਠੀਕ ਹੈ, ਇਹਦੇ ਨਾੜਾ ਹਵਾਨੇ ਦੇ ਐਂ ਦਿਖਾਈ ਦੇਈ ਜਾਂਦੀਆਂ ਹੈਗੀਆਂ, ਤੇ ਜਿਵੇਂ ਆਪਾਂ ਮੰਨ ਕੇ ਚੱਲੀਏ ਬਈ ਗੰਢੇ ਦੀ ਪਨੀਰੀ ਉਲਝੀ ਪਈ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਇਧਰਲੇ ਪਾਸੇ ਤੇ ਬਈ ਓਨੀ ਨਾੜਾਂ ਨੇ।
ਸਵਾਹ ਸਿਸਟਮ ਦੇਖੋ, ਜਿਵੇਂ ਗੰਢੇ ਦੀ ਪਨੀਰੀ ਟੋਕਰੇ 'ਚ ਪਈ ਉਲਝ ਜਾਂਦੀ ਹੈ ਨਾ, ਵੀ ਹਿਸਾਬ ਨਹੀਂ ਆਉਂਦਾ ਕਿਹੜੇ ਪਾਸੇ ਨੂੰ ਕਿੱਧਰ ਨੂੰ ਕਰੀਏ।
ਤੋਰੀ ਮਾਮੇ। ਹਾਂ, ਆਲਾ ਕਹਿ ਤਾਂ ਹੀ ਹਰੇਕ ਦਿਨ ਦਾ।
ਆਹ ਚੀਜ਼ ਦੇਖੋ ਨਾੜਾ ਜਮਾ,
ਦੇਖੋ ਬਾਕੀ ਬੈਠ ਦੇਖੋ, ਆਪ ਦੱਸੋ ਵੀ ਕੀ ਕਹਿੰਦੀ ਆ। ਮੈਂ ਕੀ ਐਤਕੀ 45 ਕਿਲੋ ਦੁੱਧ ਦਿਓ ਬਾਈ ਬੱਸੀ,
ਮੇਰੇ ਹਿਸਾਬ ਨਾਲ ਪਾਊ 40 ਤੋਂ ਪਾਰ ਹਨਾ। 20 ਕਿਲੋ ਵਾਲੀ ਜਿਹੜੀ ਰੰਗ ਵਾਲੀ ਬਾਲਟੀ ਹੁੰਦੀ ਚਿੱਟੀ,
ਜਮਾ ਦਾਣਾ ਖਾ ਕੇ ਉਹ ਕਹਿੰਦੇ ਐਤਕੀ ਪੂਰੇ ਨਿਰੇ ਦਾਣੇ ਦੇ ਪਾਲੀ ਹੋਈ ਸਾਡੀ ਬੈੜ ਇਹ।
ਤੇ ਦੂਜੇ ਪਾਸੇ ਪਨੀਰੀ ਉਲਝੀ ਪਈ ਆ ਹਨਾ।
ਹਾਂ, ਦੂਜੇ ਪਾਸੇ ਬਈ ਇਹੀ ਸਿਸਟਮ ਆ।
ਸਵਾਹ ਦੇਖੋ ਜਮਾ, ਜਿਹੜੀ ਰੰਗ ਵਾਲੀ ਬਾਲਟੀ ਹੁੰਦੀ ਨਾ 20 ਕਿਲੋ ਵਾਲੀ, ਉਹ ਭਰ ਕੇ ਉੱਤੋਂ ਦੀ ਵਧਿਆ ਕਰੂਗੀ।
ਆਹ ਦੇਖੋ ਵੀਰੇ, ਆ ਕੇ ਬੈਠ ਦਾ ਨਾ ਪਿੱਛੋਂ ਆ ਕੇ ਪਿੱਠ ਦਿਖਾ ਬੈਠ ਦੀ, ਮੈਂ ਇਸ ਵਾਲੀ ਪਿੱਠ ਲੱਗੀ ਹੋਈ ਇੰਨੀ ਬੈਠ ਦੇਖੋ।
ਠੀਕ ਹੈ, ਚੌੜੀ ਚੂੜੀ ਦੇਖੋ ਕਿਆ ਬਾਤ ਆ ਹਨਾ, ਭਲਾ ਪਾ ਗਈ ਬਾਦੀ ਇੱਕ ਪਾਸੇ ਨੂੰ।
ਹਾਂਜੀ ਲੱਗੀ। ਹਾਂਜੀ, ਹੁਣ ਇੱਧਰ ਲੱਗੀ ਭਲਾ ਪਾਉਣਾ, ਚਾਹੇ ਬੈਠ ਜਿੱਥੇ ਮਰਜੀ ਜਾਓ ਇਹਦੇ ਥੱਲੇ ਲਾ।
ਠੀਕ ਹੈ, ਠੀਕ ਹੈ, ਠੰਡੀ ਸੀਲ ਜਮਾ ਹਨਾ।
ਹਾਂਜੀ, ਨਾ ਲੱਤ ਚੱਕੇ ਨਾ ਕੁਝ ਹੋਰ, ਚਾਹੇ ਧਾਰਾ ਇੱਥੇ ਬੈਠੀ ਗੱਬਣ ਦੀ ਧਾਰਾ ਮਾਰ ਲਓ ਚਾਹੇ।
ਠੀਕ ਹੈ, ਸਵਾਹ ਦੇਖੋ ਨਾੜਾ ਨੂੜਾ ਬਹੁਤ ਚੰਗੀਆਂ, ਇਹ ਨਹੀਂ ਗੱਲ ਵੀ ਇਕੱਲੀ ਰਾਜੀ ਆ ਤੇ ਥੱਲੇ ਕੁਛ ਨਹੀਂ ਹਨਾ, ਥੱਲੇ ਵੀ ਕਿਆ ਪਤਾ ਜਗਾੜ ਲਾਈ ਫਿਰਦੇ ਆ, ਬਹੁਤ ਸੋਹਣਾ।
ਹਾਂਜੀ ਹਾਂਜੀ ਹਾਂ,
40 ਕਿਲੋ ਤੋਂ ਪਾਰ ਪਾਰ ਦੁੱਧ ਪਾਊਗੀ ਤੇ ਸੇਵਾ ਕਰਨ ਵਾਲਾ ਚਾਹੀਦਾ ਇਹਨੂੰ ਹਨਾ।
ਸੇਵਾ ਕਰਨ ਵਾਲਾ ਚਾਹੀਦਾ ਬਾਈ। ਹਾਂ, ਜਿੰਨਾ ਪਾਲਾ ਉਹਨਾਂ ਕੱਢ ਲਾ ਬਾਈ।
ਠੀਕ, ਨਹੀਂ ਜਮਾ ਜਾਇਜ਼ ਗੱਲ ਆ।
ਹਾਂਜੀ,
ਫਿਰ ਸੀਮਨ ਜਿਹੜਾ ਲੱਗਿਆ ਵਾ ਸਾਰਾ ਕੁਝ ਆਪਾਂ ਦੱਸਾਂਗੇ ਉਹਦੇ ਨਾਲ।
ਸਾਰਾ ਕੁਝ ਡਿਟੇਲ ਦੇਵਾਂਗੇ ਬਈ ਆਪਾਂ ਬੰਦੇ ਨੂੰ, ਜਿਹੜਾ ਕੋਈ ਬੰਦਾ ਲਊਗਾ ਫਾਰਮ 'ਚ, ਘਰੇ ਚੋਣ ਲੈ ਜੇ, ਕੋਈ ਫਾਰਮ ਲੈ ਜੇ,
ਠੀਕ ਹੈ, ਨਾਲੇ ਤਾਂ ਅਗਲਾ ਪੀਊ ਦੁੱਧ ਦੇ ਤੋਂ, ਨਾਲੇ ਪਲੱਸ ਬਰੀਡ ਤਿਆਰ ਕਰੂ।
ਹਾਂ, ਜੇ ਬੱਸੀ ਦੇਤੀ ਬਈ ਯਾਰ, ਮੰਨ ਕੇ ਚਲੋ 2 ਸਾਲ ਚ ਬੱਸੀ ਇਹਦੀ ਦੁੱਗਣੇ ਰੁਪਈਆਂ ਦੀ ਬੱਸੀ ਵਿਕ ਜੂ।
ਸੀਮਨ ਸੈਕਸਡ ਦੱਸਿਆ ਵੈਸੇ?
ਨਾ, ਆਪਾਂ ਨੂੰ ਐ ਨਹੀਂ ਪਤਾ ਬਈ, ਆਪਾਂ ਪੁੱਛ ਕੇ ਦੱਸ ਦਾਂਗੇ।
ਠੀਕ ਹੈ, ਰੇਂਜ ਇਹਦੀ ਕਿੰਨੀ ਕਹੂ?
ਆਪਾਂ ਕੋਈ ਵੇਚਣ ਦੇ ਮਾਰੇ ਨਹੀਂ ਕਹਿੰਦੇ ਵੀ ਇਹਦਾ ਸੈਕਸ਼ਨ ਪਰ ਇਹੋ ਗੱਲਾਂ ਦਾ ਕੀ ਫਾਇਦਾ।
ਠੀਕ ਹੈ, ਰੇਂਜ ਇਹਦੀ?
ਰੇਂਜ ਬਈ ਬੱਸੀ ਦਾ ਮੁੱਲ ਕਰਾਉਣ ਨੂੰ ਜਿਹੜਾ ਕੋਈ ਮਰਜ਼ੀ ਕਰਾ ਲੈ, 1,40,000 ਦੀ ਬੱਸੀ ਦੇ ਦਾਂਗੇ।
1,40,000।
ਕੋਈ ਆ ਤੂੰ ਨਿੱਤ ਵੀਡੀਓ ਪਾਉਣਾ, ਕੋਈ ਵਾਜਬ ਰੇਟ ਆਪਣਾ ਆਪਣਾ ਐ ਹੁੰਦਾ ਵੀ ਚੱਲ ਬੰਦਾ ਕੋਈ ਚਾਹੇ ਵੇਚਣ ਵਾਲਾ ਲੈ ਜੇ ਆਪਣੇ ਤੋਂ, ਕਹਾ ਵੀ ਨਫਾ ਦਿਓ।
ਠੀਕ ਹੈ। ਨਹੀਂ, ਆਮ ਅੱਜ ਕੱਲ੍ਹ 25 30 ਲੋਕ ਵੱਛੀ ਦੇ ਲਾਉਂਦੇ ਹਨਾ।
ਨਹੀਂ ਹਾਂ, 30,000 ਦੇ ਬੱਸੀ ਆਉਂਦੀ, ਬਾਕੀ ਇਹਨਾਂ ਵਜਨ ਬਈ ਨਹੀਂ ਮਿਲਦਾ ਬੈਠ ਚ।
ਠੀਕ ਹੈ। ਤੇ ਫਿਰ ਦੂਜੇ ਨੰਬਰ ਜਿਹੜੀ ਇਹ ਦੇਖੀ ਨੇ, ਇਹਦਾ ਸੂਆ?
ਇਹ ਦੂਜਾ ਸੂਆ ਬਈ, ਦੰਦਾਂ ਦੀ ਸਿੱਗੀ ਆ।
ਦੰਦੋ ਸਿੱਗੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਹਿੰਦਾ ਰੇਲ ਦੇ ਡੱਬੇ ਜਿਹੜੀ ਹਨਾ।
ਇਹ ਰੇਲ ਦੇ ਡੱਬੇ ਜਿੱਡੀ ਬੈੜ ਆ ਜੀ। ਹਾਂਜੀ।
ਮੇਰੇ ਸਾਹ ਰੇਲ ਦੇ ਡੱਬੇ ਤਿੰਨ ਚਾਰ ਕੀ ਚੜਨਗੇ ਇਹ ਵੀ।
ਨਹੀਂ ਬਈ, ਬੈੜ ਐਡੀ ਯਾਰ ਨਹੀਂ ਹਰੇਕ ਦੇ ਘਰੇ ਚੱਲਦੀ।
ਨਹੀਂ, ਜਮਾ ਜਾਇਜ਼ ਗੱਲ ਹੈ ਕਿ ਰੇਲ ਦਾ ਡੱਬਾ ਕਹਿ ਇਹਨੂੰ ਵੀ ਆਪਾਂ
ਅਗਲਾ ਕਹਿ ਤਾਂ ਦਿੰਦਾ ਬਈ ਸਾਡੇ ਕੋਲ ਬੈੜ ਖੜੀ ਆ।
ਖੜੀ ਇੱਕ ਮਿੰਟ। ਤੇ ਇਹਦੇ ਦਿਨ ਕਿੰਨੇ ਕੁ ਪਏ ਹੈਗੇ?
ਇਹਦੇ ਦਿਨ ਵੀ 10 ਤਰੀਕ ਨੂੰ ਦਿਨ ਪੂਰੇ ਨੇ। ਕਈ ਵਾਰ ਗੱਡੀ 'ਚ ਹਿੱਲ ਚੁੱਲਣਾ ਪਹਿਲਾਂ ਸੂਪੇ ਨੂੰ 10 ਤਰੀਕ ਨੂੰ, 10 ਫਰਵਰੀ ਨੂੰ ਦਿਨ।
ਕਿੰਨਾ ਦੁੱਧ ਦੱਸਿਆ ਮਾਲਕ ਨੇ ਦਾ ਤੋਰ ਦੇ ਬਾਹਰ ਨੂੰ?
ਦੁੱਧ ਮਾਲਕ ਕਹਿੰਦਾ ਬਈ 52 53 ਕਿਲੋ ਪਹਿਲਾਂ ਨੇ ਦੁੱਧ ਚੋਇਆ।
50 ਕਿਲੋ।
ਹਾਂ, 50 ਕਿਲੋ ਪਹਿਲਾਂ ਨੇ ਦੁੱਧ ਚੋਇਆ ਜੀ। ਹਾਂਜੀ।
ਤੇ 10 ਕੁ ਦਿਨ ਬਾਕੀ ਆ ਹਨਾ।
10 ਦਿਨ ਬਾਕੀ ਨੇ, ਬਾਕੀ ਆਪਾਂ ਨੂੰ ਤਾਂ ਬੋਲਣ ਦੀ ਲੋੜ ਨਹੀਂ,
ਉੱਚੀ ਲੰਬੀ ਕਹਿ ਦਈਏ ਵੀ ਉਹਦਾ ਗੱਲਾਂ ਫਾਇਦਾ ਨਹੀਂ ਕੋਈ।
ਨਹੀਂ ਕੋਈ ਫਾਇਦਾ ਨਹੀਂ ਜੀ। ਬਾਹਲੀ ਵੱਡੀ ਵੈੜ ਆ, ਪੇ ਕੱਪ 'ਚ ਵੀ ਮਸਾਂ ਆਈ ਆ ਬਈ, ਮਗਰ ਡਾਲਾ ਲੱਗਦਾ ਇਹਦਾ।
ਜਿਵੇਂ ਕਹਿੰਦੇ ਸਵਾ ਹੱਥ ਰਸਾ ਸਿਰੇ ਤੇ ਗੰਢ ਹਨਾ।
ਹਾਂ,
ਭਈ ਵੱਡੀ ਆ ਭਾਈ, 50 ਕਿਲੋ ਦੁੱਧ ਪਾਇਆ ਵਾ ਹਨਾ।
ਅਗਲਾ ਬਈ ਕਹਿ ਤਾਂ ਦਿੰਦਾ ਯਾਰ ਤੂੰ ਬੱਸੀ, ਬਾਕੀ ਮੂੰਹ ਆ ਦੇ ਬੱਸੀ ਦਾ,
ਜਿਹੜੇ ਕਹਿੰਦੇ ਮੇਲੇ ਤੇ 70 ਕਿਲੋ ਚਵਾਈ ਕਰਾਦੀ ਪਈ, ਐਡੇ ਐਡੇ ਬੜਾ ਕਰਾਉਂਦੀ ਆ ਹਨਾ।
ਐ ਜਿਹੜੀਆਂ ਬਹਿੜਾ ਦਿੰਦੇ ਆ। ਬਾਕੀ ਬਾਈ ਗੌਰ ਬੰਦੇ ਦੀ ਬਾਹਲੀ ਸੇਵਾ ਸੀ, ਨਜਾਇਜ਼ੀ ਤੋਂ ਲਈ ਆ। ਕੱਦ ਕੱਢ ਦੇਖ ਲੈ,
ਜਿਹੜਾ ਜਿਵੇਂ PDF ਦਾ ਮੇਲਾ ਆਉਂਦਾ।
ਉੱਥੇ ਬਈ ਯਾਰ ਇਹੋ ਜਿਹੀਆਂ ਬੱਸੀਆਂ ਕੰਪੀਟੀਸ਼ਨ 'ਚ ਲੜਦੀਆਂ ਨੇ। ਚਲ ਆਪਾਂ ਤਾਂ ਕਾਹਨੂੰ, ਆਪਾਂ ਅਗਲਾ ਆਪਣੇ ਤਾਂ ਇੰਨੀ ਪਹੁੰਚ ਹੈ ਨਹੀਂ ਨਾ ਵੀ ਅਗਲਾ ਕਹਿੰਦਾ ਆਪਾਂ ਚਵਾ ਕੇ ਦੇ ਦਾਂਗੇ।
ਠੀਕ ਹੈ, ਠੀਕ ਹੈ,
ਆਪਣੇ ਕੋਲ ਤਾਂ ਵਪਾਰ ਦਾ ਕੰਮ ਆ, ਆਉਂਦੀਆਂ ਜਾਂਦੀਆਂ ਰਹਿੰਦੀਆਂ ਵਿਚਾਰੀਆਂ ਕਰਮ ਵਾਲੀਆਂ।
ਠੀਕ ਹੈ।
ਹਾਂ, ਜਿਹੜੇ ਬੰਦੇ ਨੇ ਸ਼ੌਂਕ ਆ ਬਈ, ਹਾਂ, ਉਹ ਬੰਦਾ ਇਹੋ ਜਿਹੀ ਬੱਸੀਆਂ ਚਾਹੇ ਦੋ ਨਾ ਇੱਕ ਪਾਲ ਲੇ ਘਰੇ ਵਾਧੂ ਆ।
ਮੰਨ ਕੇ ਚੱਲ ਵੀ ਜਿਹੜਾ ਬੰਦਾ ਸ਼ੌਂਕ ਰੱਖਦਾ ਵੀ ਮੇਲਾ ਜਿੱਤਣਾ, ਇਹਨਾਂ ਦੇ ਕੰਮ ਕਰਨ ਲੱਗ ਗਿਆ, ਚੱਲ ਆਪਾਂ ਕਹੀਏ ਇਹ ਨਹੀਂ ਮਿਲਕਿੰਗ ਜਾਊ, ਇਹਦਾ ਬੱਚਾ ਤਾਂ ਗਾਹਾਂ ਆਉਣ ਵਾਲਾ ਹੋਊਗਾ ਹਨਾ।
ਹਾਂ ਹਾਂ ਬਾਈ ਦੇਖ,
ਠੀਕ ਹੈ, ਹਲੇ ਘਰੂਟ ਭਰਿਆ ਜਾਂਦਾ ਹਨਾ।
ਬਾਕੀ ਦੇਖੋ ਬਈ ਇਹ ਥਣਾ ਚੋਂ ਹਲੇ ਕੁਛ ਵੀ ਨਹੀਂ ਹੁੰਦਾ, ਥਣਾ ਚੋਂ ਗੂੰਦ ਆਉਂਦੀ ਹੈ ਪੱਟ ਪੱਟ ਹਲੇ। ਲੈ ਲੈ, ਹਲੇ ਚਾਰਾਂ ਚ ਗੂੰਦ ਆਉਂਦੀ ਆ ਬਈ, ਇੱਕੋ ਜੀ ਗੂੰਦ ਆ ਚਾਰਾਂ।
ਸੋ ਆਹ ਦੇਖੋ ਗੂੰ ਦੀ ਹਲਦਾ ਹਨਾ। ਬਾਬਾ ਬਾਹਲੀ ਕਾਹਨੂੰ ਖਿੱਚਣੀ ਆ, ਬਾਹਰ ਰਹਿਣ ਦੇ।
ਹਾਂ ਹਾਂ, ਐਡਾ ਭਾ।
ਥਣ ਤੁਮ ਤਾਂ ਤੂੰ ਐਡਾ ਭਾਅ ਲਾਇਆ, ਖਿੱਚ ਕੇ ਲਿਆਂਦੇ।
ਹਾਂ ਬਈ, ਚਾਹੇ ਹੱਥੀ ਚੋਲੇ ਕੋਈ ਬੰਦਾ, ਚਾਹੇ ਮਸ਼ੀਨ 'ਚ ਚੋਲੇ।
ਇਹਦੀ ਰੇਂਜ ਕਿੰਨੀ ਕੁ?
ਇਹਦਾ ਮੁੱਲ ਫੋਨ ਤੇ ਕਰਾਂਗੇ ਬਈ ਯਾਰ, ਜਾਇਜ਼ ਮੁੱਲ ਹੋ, ਕੋਈ ਐਵੇਂ ਲੋਕਾਂ ਵਾਂਗੂ ਐ ਨਹੀਂ ਹੈਗਾ ਵੀ 2 ਲੱਖ ਰੁਪਏ ਮੁੱਲ ਇਹਦਾ, ਵੀ 2.5 ਲੱਖ ਮੁੱਲ ਆ।
ਠੀਕ ਹੈ, ਜਾਇਜ਼ ਹੋ ਜਾਵਾਂ।
ਬਸ 2 ਲੱਖ ਤੋਂ ਅੰਦਰ ਹੀ ਮੁੱਲ ਇਹਦਾ ਬਸ।
ਠੀਕ ਹੈ, ਕੋਈ ਬਾਹਲਾ ਨਹੀਂ ਐਡਾ ਘਬਰਾਉਣ ਵਾਲੀ ਗੱਲ ਨਹੀਂ,
ਹਾਂ, ਕੋਈ ਬਾਕੀ ਤੂੰ ਆਪ ਦੇਖ ਲੈ ਬਈ ਯਾਰ, ਆਪਾਂ ਮੰਗਣ ਨੂੰ ਤਾਂ 3 3.5 ਲੱਖ ਮੰਗੀ ਚੱਲੋ, ਫਾਇਦਾ ਕੀ ਉਹ ਗੱਲਾਂ ਦਾ।
ਉਹ ਫਾਇਦਾ ਕੀ ਹੈ ਹਨਾ।
ਹਾਂਜੀ ਹਾਂ, ਚਲ ਆਪਾਂ ਤਾਂ ਹਾਂਜੀ
ਕਿਉਂਕਿ ਮੈਂ ਇੱਕ ਗੱਲ ਹੋਰ ਦੇਖੀ ਆ, ਜਦੋਂ ਆਪਾਂ ਵਪਾਰ ਕਰਦੇ ਆ ਹਰ ਇੱਕ ਬੰਦਾ ਲੈ ਲੈਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਜਿਹੜਾ 60 ਹਜ਼ਾਰ ਚੀਜ਼ ਉਹ 2 ਲੱਖ ਦੀ ਚੀਜ਼ ਵੀ ਲੈ ਲੈਂਦਾ ਹੁੰਦਾ। ਪਰ ਅੱਜ ਕੱਲ੍ਹ ਕਾਰਨ ਕਿ ਜਿੱਥੇ ਨਾ ਬਣਿਆ ਵਾ ਉੱਥੇ ਨਫਾ ਭਰ ਕੇ ਰਾਜੀ ਆ।
ਲੈ ਲੈਂਦਾ ਬਾਈ। ਹਾਂ ਹਾਂ, ਬਸ ਵੱਡੀ ਗੱਲ ਤਾਂ ਆਹੀ ਆਪਣੀਆਂ ਬਈ, ਬੰਦੇ ਨੇ ਹਰੇਕ ਬੰਦਾ ਆਪਣੇ ਤੋਂ ਆਨਲਾਈਨ ਮੰਗਾ ਲੈਂਦਾ ਹੁੰਦਾ।
ਹੁਣ ਜਿਵੇਂ ਤੂੰ ਆਹ ਲਾਲਾ ਸਾਹਿਬ, ਆਹ ਤੂੰ 50 ਕਿੱਲੋ ਵਾਲੀ ਖੜੀ ਆ, ਇੱਧਰ ਆਪਾਂ ਤਾਂ ਕ੍ਰਾਸ 20 ਕਿੱਲੋ 15 ਕਿੱਲੋ ਵਾਲੀ ਵੀ ਲੈਣੀ ਆ।
ਹਾਂ, ਲੈਣੀ ਆ ਬਈ, ਸਹੀ ਗੱਲ ਹੈ। ਹਰੇਕ ਆਪਣੇ ਕੋਲ ਹਰ ਤਰ੍ਹਾਂ ਦਾ ਮਾਲ ਮਿਲੂ, 50,000 ਤੋਂ ਸਟਾਰਟ ਹੋ ਗਿਆ ਆਪਣੇ ਕੋਲ 2-2.5 ਲੱਖ ਤੱਕ ਰੁਪਏ ਤੱਕ ਕੰਮ।
ਕਿਉਂਕਿ ਵਿੱਚ ਬੰਦੇ ਡੀਪੂ ਦਾ ਕੁੜਤੇ ਪਾਉਣ ਵਾਲੇ ਵੀ ਹੁੰਦੇ ਆ, ਵਿੱਚ ਕਹਿੰਦੇ ਪੀਟਰ ਇੰਗਲੈਂਡ ਵਾਲੇ ਪਾਉਣਾ ਹਨਾ।
ਹਾਂਜੀ ਹਾਂ, ਬਾਕੀ ਆ ਕੇ ਬਈ ਯਾਰ ਬੈਠ ਦੀ ਜਿੰਨੀਆਂ ਗੱਲਾਂ ਕਰ ਲਓ ਉਨੀਆਂ ਥੋੜੀਆਂ ਨੇ ਇਹਦੀਆਂ ਤਾਂ।
ਬਾਈ ਜਿਹੜੇ ਬੰਦੇ ਵੱਡੇ ਵੱਡੇ ਬਹਿੜਾ ਲਿਆਉਂਦੇ, ਉਹ ਕਹਿੰਦੇ ਛੋਟਾ ਹੋਊਗਾ ਗਾਹਕ ਸਾਡੇ ਕੋਲ ਨਾ ਆਵੇ ਹਨਾ।
ਹਾਂ, ਨਾ ਆਵੇ, ਹਾਂ।
ਆਪਾਂ ਹਰ ਇੱਕ ਦੀ ਕਦਰ ਕਰਨੀ ਹੈ।
ਆਪਾਂ ਤਾਂ ਹਰੇਕ ਦੀ ਕਦਰ ਕਰਦੇ ਹਾਂ, ਆਪਣੇ ਕੋਲ ਤਿੰਨ ਚਾਰ ਬੰਦੇ ਮੁੜੇ ਵੀ ਭਾਈ ਫਾਰਮ ਵਾਲੀਆਂ।
ਹਾਂ,
ਤੈਨੂੰ ਪਰਸੋਂ ਹੀ ਫੋਨ ਆ, ਤੇਰੇ ਕੋਲ ਟਾਈਮ ਨਹੀਂ ਸੀਗਾ।
ਠੀਕ ਹੈ,
ਆਪਣੇ ਕੋਲ ਸੰਗਤਪੁਰ ਦੇ ਬੰਦੇ ਲੈ ਕੇ ਆਏ, ਦੋ ਟਾਈਮ ਚੋ ਕੇ ਮਸ਼ੀਨ ਨਾਲ ਲਿਆਏ ਸੀ ਬੰਦੇ ਆਪਦੀ ਵੀ ਮਸ਼ੀਨ ਲਵਾ ਲੂਗੀ, ਮਸ਼ੀਨ ਲਾ ਕੇ ਫੇਰ ਘਰੋਂ ਆਪਣੇ ਗਾਂ ਲੈ ਕੇ ਆਏ, 1 ਲੱਖ ਤੇ 40,000 ਦੀ ਬੱਸੀ ਲੈ ਕੇ ਆਏ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਜਾਇਜ਼ ਗੱਲ ਆ ਜਾ, ਵੈਸੇ ਵਪਾਰ ਕਰਨਾ ਸਵਾਦ ਹੀ ਫੇਰ ਆ।
ਹਾਂ, ਆਪਾਂ ਤਾਂ ਇਹ ਗੱਲ ਕਹਿੰਦਾ ਜਿੱਥੋਂ ਮਰਜ਼ੀ ਦਾ ਦੋ ਟਾਈਮ ਚੋ ਕੇ ਲਓ ਬਰੀ। ਜਿਹਨੇ ਪੈਸੇ ਲਾਉਣੇ ਨੇ, ਆਪਾਂ ਕਿਹੜਾ ਕਿਸੇ ਤੋਂ ਰੁਪਈਏ ਲੈਣੇ, ਆਪਾਂ ਕਿਹੜਾ ਪਾਟੇ ਹੋਏ ਪੈਸੇ ਲੈਣੇ ਕਿਸੇ ਤੋਂ ਨਾ।
ਨਹੀਂ ਜਾਇਜ਼ ਗੱਲ। ਠੀਕ ਹੈ, ਨੰਬਰ ਬੋਲ ਜੀ ਆਪਣਾ।
ਨੰਬਰ 99685 30253।
ਸੋ 9685 30253। ਵੱਡੇ ਵੱਡੇ ਬੜਾ ਮੇਰੇ ਕੋਲ
ਆ ਕੇ ਵੀਰੇ ਬੈਠ ਦਾ ਲੇਵਾ ਦਿਖਾ ਦੇ, ਅੱਗੇ ਪਿੱਛੇ ਦਾ ਲੇਵਾ ਦੇਖੋਗੇ।
ਮੜਾ ਜਿਹਾ ਹੱਥ ਕਰੀ ਦੂਰ ਨੂੰ, ਜਿਵੇਂ ਹੱਥ ਕਰ ਲਿਓ ਐਡਾ ਹਵਾਨਾ।
ਆਹ ਕਹਿ ਬਾਈ ਦੇਖੋ ਐਡਾ ਹਵਾ
ਸੋ ਫਿਰ ਆਹ ਚੀਜ਼ ਹੈ, ਜਿਵੇਂ ਹੱਥ ਕਰੀ ਮੜਾ ਸੂਤ ਕਰ ਇੱਥੇ ਤੱਕ ਹਵਾਨਾ ਜਾਣਾ, ਥੋੜਾ ਥੱਲੇ ਕਰ।
ਦੇਖੋ, ਹਣ ਤਾਂ ਕੁਛ ਵੀ ਨਹੀਂ ਬਾਈ ਯਾਰ ਲੈ।
ਸੋ ਆਹ ਦੇਖੋ, ਇਹ ਕਹਿੰਦਾ ਹੱਥ ਕਰਤਾ ਵੀ ਹਵਾਨਾ ਐਡਾ ਹਨਾ, ਸਾਡੀ ਬੈਠ ਦਾ ਐਡਾ ਹਵਾਨਾ ਸੀ।
ਹਾਂ, ਤਾਂ ਤੋਂ ਬਾਈ ਆ ਕੇ ਬੈਠ ਦੇਖ, ਤਾਂ ਤੋਂ ਇੰਨੀਆਂ ਜਿੰਨੀਆਂ ਗੱਲਾਂ ਕਰ ਲੈ ਉਨੀਆਂ ਥੋੜੀਆਂ ਨੇ ਬਾਈ ਯਾਰ ਲੈ।
ਸੋ ਵੀਰੋ ਬਹੁਤ ਸੋਹਣਾ ਆਪਾਂ ਤੁਹਾਨੂੰ ਨਗੀਨਾ ਦਿਖਾਇਆ। ਦੂਜਾ ਸੂਆ ਘਰ ਵਾਲੇ ਸੂੰਦੇ ਆ, ਸਹੀ ਸਲਾਮਤ ਸੂਪੇ ਤੇ ਦੁੱਧ ਦੀਆਂ ਨਦੀਆਂ ਬਹਾ ਦੂ ਘਰੇ ਜਾਵਾਂ।
ਹਾਂਜੀ ਹਾਂ,
ਸੋ ਨੰਬਰ ਬੋਲ ਜੀ ਵੀਰ ਆਪਣਾ।
99685 30253 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।